ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਹਤ ਵਿਗੜਨ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਨੇਤਾ ਮਨੀਸ਼ ਸਿਸੋਦੀਆ ਨੇ ਸੀਐਮ ਦੀ ਸਿਹਤ ਬਾਰੇ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਦੀ ਨਬਜ਼ ਦੀ ਦਰ ਅਚਾਨਕ 44 ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਡਾਕਟਰਾਂ ਦੀ ਨਿਗਰਾਨੀ ਹੇਠ ਦਾਖਲ ਕਰਵਾਇਆ ਗਿਆ। ਮਨੀਸ਼ ਸਿਸੋਦੀਆ ਨੇ ਟਵੀਟ ਕਰਕੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਪਹਿਲਾਂ ਨਾਲੋਂ ਬਿਹਤਰ ਹਨ ਤੇ ਡਾਕਟਰਾਂ ਨੇ ਉਹਨਾਂ ਨੂੰ ਇੱਕ ਜਾਂ ਦੋ ਦਿਨ ਹੋਰ ਹਸਪਤਾਲ ਵਿੱਚ ਰਹਿਣ ਦੀ ਸਲਾਹ ਦਿੱਤੀ ਹੈ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਇਲੈਕਟ੍ਰੋਲਾਈਟ ਅਸੰਤੁਲਿਤ ਦੀ ਸਮੱਸਿਆ ਕਾਰਨ ਮੁੱਖ ਮੰਤਰੀ ਦੀ ਸਿਹਤ 2 ਦਿਨ ਖਰਾਬ ਰਹੀ। 5 ਸਤੰਬਰ ਦੀ ਸ਼ਾਮ ਨੂੰ ਨਬਜ਼ ਦੀ ਦਰ ਅਚਾਨਕ ਘੱਟ ਹੋ ਗਈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਸਥਿਤੀ ਕਾਬੂ ਵਿੱਚ ਹੈ, ਪਰ ਪੂਰੀ ਨਿਗਰਾਨੀ ਜ਼ਰੂਰੀ ਹੈ। ਉਹ ਜਲਦ ਹੀ ਠੀਕ ਹੋ ਜਾਣਗੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਲਈ ਵਾਪਸ ਆਉਣਗੇ। ਮੁੱਖ ਮੰਤਰੀ ਭਗਵੰਤ ਮਾਨ ਜਨਤਾ ਅਤੇ ਹੜ੍ਹਾਂ ਬਾਰੇ ਚਿੰਤਤ ਹਨ।
पंजाब के हरमन प्यारे मुख्यमंत्री भगवंत मान जी की तबीयत पिछले 2-3 दिन से ख़राब चल रही थी। उनका इलेक्ट्रोलाइट इम्बैलेंस हुआ था और 2 दिन तो घर पे ही इलाज चल रहा था, हम सब लोग देख रहे थे उनको। लेकिन कल शाम को अचानक पल्स रेट काफ़ी नीचे आ गया, 44 तक आ गया था। तो उसके बाद उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी 1-2 दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है उसी पे बात कर रहे थे और अभी कह भी रहे थे कि 1-2 दिन में यहाँ हॉस्पिटल में रहते हुए ही मैं ऑफिसर्स के साथ बात करके अब जैसे जैसे पानी उतरेगा तो बाढ़ राहत के बाद जो ज़रूरत पड़ेगी गांव में उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है 1-2 दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे। लेकिन अभी भी फ्लड रिलीफ को लेके और फ्लड के बाद जो स्थितियाँ गांव में बन रही हैं उनको लेके उनकी चिंता बनी हुई है, उस पर काम कर रहे हैं। उनका स्वास्थ्य ठीक है, 1-2 दिन रहेंगे।
आपके साथ बात हुई है जी आपके?
नहीं जी, कोई टेस्ट वगैरह हुए हैं या डॉक्टर्स ने रिपोर्ट?
नहीं, टेस्ट वगैरह सब हो रहे हैं और डॉक्टर्स की पूरी टीम की देखरेख में ही अब पल्स रेट उनका ठीक है।
ਆਮਦਨ ਤੋਂ ਵੱਧ ਜਾਇਦਾਦ ਵਧਾਉਣ ਦੇ ਦੋਸ਼ਾਂ ਅਧੀਨ ਨਾਭਾ ਦੀ ਨਿਊ ਜੇਲ੍ਹ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਤੇ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵਿੱਚ ਅਚਾਨਕ 14 ਦਿਨਾਂ ਦਾ ਵਾਧਾ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨਿਆਂਇਕ ਹਿਰਾਸਤ 20 ਸਤੰਬਰ ਤੱਕ ਵਧਾ ਦਿੱਤੀ ਗਈ ਹੈ। ਪੰਜਾਬ ਦੇ ਮੌਸਮ ਸੰਬੰਧੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਵੱਲੋਂ ਅੱਜ ਤੋਂ ਲੈ ਕੇ 10 ਤਰੀਕ ਤੱਕ ਮੌਸਮ ਸੰਬੰਧੀ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਸੂਬੇ ਵਿੱਚ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਜ਼ਾ ਜਾਣਕਾਰੀ ਮੁਤਾਬਕ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਨਾਲ ਤਾਪਮਾਨ ਵਿੱਚ ਕਮੀ ਆਵੇਗੀ ਅਤੇ ਠੰਡੀਆਂ ਹਵਾਵਾਂ ਚੱਲਣਗੀਆਂ।
ਵਿਭਾਗ ਮੁਤਾਬਕ 6 ਸਤੰਬਰ ਲਈ ਕੀਤੀ ਗਈ ਭਵਿੱਖਬਾਣੀ ਮੁਤਾਬਕ ਰੂਪਨਗਰ, ਨਵਾਂ ਸ਼ਹਿਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਇਸ ਦੇ ਇਲਾਵਾ ਬਾਕੀ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਉੱਥੇ ਹੀ 7 ਸਤੰਬਰ ਨੂੰ ਵਿਭਾਗ ਵੱਲੋਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ ਵਿੱਚ ਹਲਕੀ ਬਾਰਿਸ਼ ਦੱਸੀ ਗਈ ਹੈ। ਇਸੇ ਤਰ੍ਹਾਂ 8 ਅਤੇ 9 ਅਤੇ 10 ਤਾਰੀਖ ਨੂੰ ਵੀ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਇੱਥੇ ਦੱਸ ਦਈਏ ਕਿ ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਮੀਂਹ ਕਾਰਨ ਕਈ ਥਾਵਾਂ ਤੇ ਟ੍ਰੈਫਿਕ ਪ੍ਰਭਾਵਿਤ ਹੋ ਸਕਦਾ ਹੈ ਅਤੇ ਨੀਵੇਂ ਇਲਾਕਿਆਂ ਵਿੱਚ ਪਾਣੀ ਇਕੱਠਾ ਹੋਣ ਦੀ ਸੰਭਾਵਨਾ ਵੀ ਹੈ। ਦੱਸਣਯੋਗ ਹੈ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਪੰਜਾਬ ਵਿੱਚ ਮੀਂਹ ਨੇ ਬਹੁਤ ਵੱਡਾ ਨੁਕਸਾਨ ਕੀਤਾ। ਖੇਤਾਂ ਵਿੱਚ ਖੜ੍ਹੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ ਅਤੇ ਸੜਕਾਂ ਟੁੱਟ ਚੁੱਕੇ ਹਨ ਅਤੇ ਕਈ ਘਰਾਂ ਦੀਆਂ ਛੱਤਾਂ ਡਿੱਗੀਆਂ। ਸਰਕਾਰ ਵੱਲੋਂ ਲਗਾਤਾਰ ਰਾਹਤ ਕਾਰਜ ਜਾਰੀ ਹਨ।
ਪੰਜਾਬ ਦੇ ਅੰਦਰ ਕੁਦਰਤ ਦੀ ਕਰੋਪੀ, ਹੜ੍ਹਾਂ ਦੀ ਮਾਰ, ਜੇ ਮੈਂ ਗੱਲ ਕਰਾਂ ਤਾਂ ਪਿਛਲੇ ਲਗਭਗ 25-26 ਦਿਨਾਂ ਤੋਂ ਲਗਾਤਾਰ ਪੰਜਾਬ ਤੇ ਜਾਰੀ ਆ। 10 ਅਗਸਤ ਨੂੰ ਪਹਿਲੀ ਵਾਰ ਨੋਟ ਕੀਤਾ ਗਿਆ ਕਿ ਕਪੂਰਥਲਾ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਅੰਦਰ ਪਾਣੀ ਦਾ ਪ੍ਰਵੇਸ਼ ਹੁੰਦਾਗਾ ਔਰ 12 ਤਰੀਕ ਨੂੰ ਮੈਂ ਦੇਖ ਰਿਹਾਗਾ ਕਿ 12 ਤਰੀਕ ਨੂੰ ਬਹੁਤ ਸਾਰਾ ਪ੍ਰਸ਼ਾਸਨ ਜਿਹੜਾ ਉਹ ਪਿੰਡਾਂ 'ਚ ਜਾ ਚੁੱਕਿਆ ਸੀ, ਪਹੁੰਚ ਚੁੱਕਿਆ ਸੀਗਾ। ਸੋ ਮੇਰਾ ਕਹਿਣ ਦਾ ਭਾਵ ਆ, ਪਿਛਲੇ 10 ਤਰੀਕ ਤੋਂ, 10 ਅਗਸਤ ਤੋਂ ਲੈ ਕੇ ਪੰਜਾਬ ਦੇ ਅੰਦਰ ਕੁਦਰਤੀ ਮਾਰ, ਹੜ੍ਹਾਂ ਦੀ ਮਾਰ ਨੇ ਬਹੁਤ ਭਾਰੀ ਨੁਕਸਾਨ, ਪੰਜਾਬ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ, ਪੰਜਾਬ ਦੇ ਪਸ਼ੂਆਂ ਦਾ ਨੁਕਸਾਨ, ਪੰਜਾਬ ਦੇ ਬਹੁਤ ਵੱਡਾ ਅਰਥਚਾਰੇ ਦੀ ਜਿਹੜੀ ਸੱਟ ਆ, ਉਹ ਮੈਂ ਸਮਝਦਾ ਪਿਛਲੇ 10 ਅਗਸਤ ਤੋਂ ਲਗਾਤਾਰ ਜਾਰੀ ਆ। ਜੇ ਮੈਂ ਗੱਲ ਕਰਾਂ ਤਾਂ ਪਿਛਲੀ ਅੱਧੀ ਸਦੀ 'ਚ ਐਡੀ ਵੱਡੀ ਮਾਰ ਜਿਹੜੀ ਆ ਉਹ ਕਦੇ ਵੀ ਪੰਜਾਬ ਤੇ ਨਹੀਂ ਪਈ ਔਰ ਥੋੜੇ ਬਹੁਤੇ ਹੜ੍ਹ ਆਉਂਦੇ ਨੇਗੇ, ਕਦੇ 100 ਦਾ, ਕਦੇ 500 ਦਾ, ਕਦੇ 400 ਦਾ ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾਗਾ। ਉਹ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਜਿਹੜੀ ਆ ਆਪਦੇ ਫੰਡਾਂ ਚੋਂ ਕਰ ਦਿੰਦੀ ਆ। ਹੁਣ ਤੱਕ ਪੰਜਾਬ ਦੇ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਲਗਭਗ 2000 ਪਿੰਡ ਪੰਜਾਬ ਦਾ ਪੂਰੀ ਤਰ੍ਹਾਂ ਜਿਹੜਾ 100% ਜਿਹਨੂੰ ਆਪਾਂ ਕਹਿ ਲਈਏ ਉਹ ਹੜ੍ਹਾਂ ਦੀ ਮਾਰ ਦੇ ਥੱਲੇ ਆ, ਪੂਰੀ ਤਰ੍ਹਾਂ ਪ੍ਰਭਾਵਿਤ ਹੇਠ ਆ। ਔਰ ਪੰਜਾਬ ਦੀ ਲਗਭਗ 4 ਲੱਖ ਤੋਂ ਉੱਪਰ ਆਬਾਦੀ ਜਿਹੜੀ ਆ ਉਹ ਡਾਇਰੈਕਟਲੀ ਜਿਹੜੀ ਆ ਹੜ੍ਹਾਂ ਦੀ ਮਾਰ ਦੇ ਥੱਲੇ ਆ ਚੁੱਕੀ ਆ ਔਰ ਹੁਣ ਤੱਕ 14 ਜ਼ਿਲ੍ਹਿਆਂ 'ਚ, ਪੰਜਾਬ ਦੇ 14 ਜ਼ਿਲ੍ਹਿਆਂ 'ਚ 43 ਡੈਥ ਜਿਹੜੀਆਂ ਨੇ, ਸਾਥੀ ਜਿਹੜੇ ਸਾਨੂੰ ਵਿਛੋੜਾ ਦੇ ਗਏ ਨੇਗੇ, ਜਿਨ੍ਹਾਂ ਲੋਕਾਂ ਦੀ ਹੜ੍ਹਾਂ ਦੇ ਕਾਰਨ ਮੌਤਾਂ ਹੋਈਆਂ ਨੇ, ਉਹ 'ਚ 43 ਹੁਣ ਤੱਕ ਮੌਤਾਂ ਦੀ ਗਿਣਤੀ ਹੋ ਚੁੱਕੀ ਆ। ਔਰ ਵੱਡੀ ਪੱਧਰ ਤੇ ਵਾਹੀਯੋਗ ਜ਼ਮੀਨ ਜਿਹੜੀ ਆ, ਖੇਤੀਯੋਗ ਜ਼ਮੀਨ ਆ, ਜੇ ਮੈਂ ਗੱਲ ਕਰਾਂ 1.72 ਲੱਖ ਹੈਕਟੇਅਰ ਖੇਤੀਯੋਗ ਜ਼ਮੀਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ। ਬੁਨਿਆਦੀ ਢਾਂਚਾ ਜਿਹੜਾ ਉਹਦੀ ਤਬਾਹੀ ਹੋਈ ਆ, ਘਰ, ਪਸ਼ੂ, ਡੰਗਰ, ਇਹਦਾ ਵੱਡੀ ਪੱਧਰ ਤੇ ਪੰਜਾਬ 'ਚ ਨੁਕਸਾਨ ਹੋਇਆ। ਪੰਜਾਬ ਸਰਕਾਰ ਨੇ ਹੁਣ ਤੱਕ 22,000 ਲੋਕਾਂ ਨੂੰ, 22,000 ਵਿਅਕਤੀਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਕੇ ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਗਿਆ। ਔਰ ਸੂਬੇ ਭਰ ਦੇ ਅੰਦਰ, ਪੰਜਾਬ ਦੇ ਅੰਦਰ ਲਗਭਗ 200 ਰਾਹਤ ਕੈਂਪ ਜਿਹੜੇ ਉਹ ਸਥਾਪਿਤ ਕੀਤੇ ਨੇ, ਜਿੱਥੇ ਲਗਭਗ 7000 ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਲਗਾਤਾਰ ਸਰਕਾਰ ਜਿਹੜੀ ਆ ਉਹਨਾਂ ਰਾਹਤ ਕੈਂਪਾਂ ਦੇ ਅੰਦਰ ਰੱਖ ਕੇ ਉਹਨਾਂ ਦਾ ਰੋਜ਼ਾਨਾ ਜਿਹੜੀ ਜ਼ਿੰਦਗੀ ਆ ਉਹ ਉੱਥੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ, ਐਨਡੀਆਰਐਫ ਦੀਆਂ ਕੁੱਲ 24 ਟੀਮਾਂ, ਐਸਡੀਆਰਐਫ ਦੀਆਂ 2 ਟੀਮਾਂ ਇਹਨਾਂ ਰਾਹਤ ਬਚਾਓ ਕਾਰਜਾਂ 'ਚ ਲੱਗੀਆਂ ਨੇਗੀਆਂ, 144 ਕਿਸ਼ਤੀਆਂ, ਸਰਕਾਰੀ ਹੈਲੀਕਾਪਟਰ, ਇਹ ਸਾਰਾ ਅਮਲਾ ਫੈਲਾ ਜਿਹੜਾ ਉਹ ਪਿਛਲੇ ਜੇ ਆਪਾਂ ਗੱਲ ਕਰੀਏ ਤਾਂ 10 ਅਗਸਤ ਤੋਂ ਲੈ ਕੇ ਲਗਾਤਾਰ ਹੁਣ ਅੱਜ ਦੀ ਡੇਟ ਤੱਕ ਜਿਹੜਾ ਉਹ ਕੰਟੀਨਿਊ ਬਚਾਓ ਕਾਰਜਾਂ 'ਚ ਲੱਗਿਆ ਹੋਇਆ ਹੈਗਾ। ਜਿੱਥੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਨੂੰ ਰਾਹਤ ਕਾਰਜ ਦੇਣ 'ਚ ਲੱਗੀ ਆ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ, ਕੈਬਨਿਟ ਦੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ, ਪੂਰਾ ਪ੍ਰਸ਼ਾਸਨ ਜਿਹੜਾ ਪੂਰੀ ਮੁਸਤੈਦੀ ਦੇ ਨਾਲ, ਪੂਰੇ ਚੁਸਤ ਦਰੁਸਤ ਤਰੀਕੇ ਦੇ ਨਾਲ ਲਗਾਤਾਰ ਰਾਹਤ ਕਾਰਜਾਂ 'ਚ ਆਪਣਾ ਯੋਗਦਾਨ ਪਾ ਰਿਹਾ ਹੈਗਾ, ਲੋਕਾਂ ਨੂੰ ਬਚਾਓ ਕਾਰਜਾਂ 'ਚ ਹਿੱਸਾ ਲੈ ਰਿਹਾ। ਉੱਥੇ ਹੀ ਬਹੁਤ ਸਾਰੀਆਂ ਐਨਜੀਓਜ਼, ਬਹੁਤ ਸਾਰੇ ਕਲੱਬ, ਬਹੁਤ ਸਾਰੀਆਂ ਪੰਚਾਇਤਾਂ, ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਵੀ ਹੜ੍ਹ ਪੀੜਤ ਲੋਕਾਂ ਦੀ ਮਦਦ ਬਰਾਬਰ ਕਰ ਰਹੇ ਨੇਗੇ। ਹੁਣ ਤੱਕ ਮਾਲ ਵਿਭਾਗ ਵੱਲੋਂ, ਸਾਡੇ ਪੰਜਾਬ ਸਰਕਾਰ ਵੱਲੋਂ 71 ਕਰੋੜ ਰੁਪਇਆ ਜਿਹੜਾ 71 ਕਰੋੜ ਰੁਪਏ ਜਿਹੜੇ ਨੇਗੇ ਉਹ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਤੁਰੰਤ ਜਿਹੜਾ ਮੌਕੇ ਤੇ ਰਿਲੀਫ ਹੁੰਦੀ ਆ, ਕਿਤੇ ਡੀਜ਼ਲ ਦੇਣਾ, ਕਿਤੇ ਪੈਟਰੋਲ ਦੇਣਾ, ਕਿਤੇ ਕੋਈ ਵਸਤ ਖਰੀਦ ਕੇ ਦੇਣੀ, 71 ਕਰੋੜ ਰੁਪਏ ਜਿਹੜੇ ਨੇ ਉਹ ਹੁਣ ਤੱਕ ਅਸੀਂ ਜਾਰੀ ਕਰ ਚੁੱਕੇ ਹਾਂ। ਸਮੁੱਚੀ ਕੈਬਨਿਟ ਨੇ, ਸਾਰੇ ਐਮਐਲਏਜ਼ ਨੇ ਇੱਕ ਮਹੀਨੇ ਦੀ ਜਿਹੜੀ ਆ ਤਨਖਾਹ ਮੁੱਖ ਮੰਤਰੀ ਰਾਹਤ ਕੋਸ਼ ਫੰਡ ਵਿੱਚ ਪਾਉਣ ਦਾ ਐਲਾਨ ਕੀਤਾ ਗਾ। ਔਰ ਆਮ ਆਦਮੀ ਪਾਰਟੀ ਦੇ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਨੇ ਆਪਣੇ ਅਖਤਿਆਰੀ ਫੰਡਾਂ ਵਿੱਚੋਂ ਕਿਸੇ ਨੇ 5 ਕਰੋੜ, ਕਿਸੇ ਨੇ 3.5 ਕਰੋੜ, ਕਿਸੇ ਨੇ 4 ਕਰੋੜ, ਕਿਸੇ ਨੇ 2 ਕਰੋੜ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਇਆਗਾ। ਇਸ ਤੋਂ ਬਿਨਾਂ ਜੇ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਮੇਰੇ ਡਿਪਾਰਟਮੈਂਟ ਵੱਲੋਂ ਵੀ ਲਗਭਗ 50 ਲੱਖ ਰੁਪਇਆ ਸਾਡੇ ਮੁਲਾਜ਼ਮਾਂ ਨੇ, ਪੰਜਾਬ ਦੇ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਦੇ ਮੁਲਾਜ਼ਮ ਨੇ, ਉਹਨਾਂ ਨੇ ਬਣਦਾ ਯੋਗਦਾਨ ਮੁੱਖ ਮੰਤਰੀ ਰਾਹਤ ਕੋਸ਼ ਫੰਡ ਚ ਪਾਇਆਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਤਰੀਕ ਤੋਂ ਬਾਅਦ ਵੇਟ ਕਰਦਿਆਂ ਕਰਦਿਆਂ 31 ਅਗਸਤ ਨੂੰ, 31 ਅਗਸਤ ਨੂੰ, ਲੰਘੀ 31 ਅਗਸਤ ਨੂੰ ਵੀ ਇਹ ਲੈਟਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਕਿ ਸਾਡਾ ਬਣਦਾ 60,000 ਕਰੋੜ ਰੁਪਇਆ ਤੁਰੰਤ ਜਾਰੀ ਕੀਤਾ ਜਾਵੇ, ਜਿਹਦੇ ਵਿੱਚ 50,000 ਕਰੋੜ ਰੁਪਇਆ ਉਹ ਕਿ ਜਿਹੜਾ ਸਾਡਾ ਜੀਐਸਟੀ ਦਾ ਨੁਕਸਾਨ ਹੋਇਆ, 8,000 8,500 ਕਰੋੜ ਰੁਪਇਆ ਉਹ ਜਿਹੜਾ ਸਾਡਾ ਆਰਡੀਐਫ ਦਾ, ਮੰਡੀ ਫੀਸ ਦਾ ਉਹ ਨੁਕਸਾਨ ਹੋਇਆ, ਔਰ ਲਗਭਗ 1000 ਕਰੋੜ ਰੁਪਇਆ ਉਹ ਜਿਹੜਾ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਦੇ ਪੈਸੇ। ਇਹ ਪੈਸੇ ਅਸੀਂ ਲਿਖ ਕੇ ਭੇਜਿਆ ਕਿ ਕੁੱਲ ਸਾਡਾ 50 60,000 ਕਰੋੜ ਰੁਪਏ ਦਾ ਨੁਕਸਾਨ ਹੋਇਆਗਾ, ਇਹ ਤੁਰੰਤ ਪੈਸੇ ਜਾਰੀ ਕੀਤੇ ਜਾ ਸਕਣ। ਹਾਲੇ ਤੱਕ 31 ਅਗਸਤ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਕੋਈ ਸਮਾਂ ਨਹੀਂ ਕਿ ਇਸ ਲੈਟਰ ਦਾ ਉਹਨਾਂ ਨੇ ਜਵਾਬ ਭੇਜਿਆ ਹੋਵੇ। ਦੇਸ਼ ਦੇ ਅੰਦਰ ਪੰਜਾਬ ਦੀ ਗੱਲ ਜੇ ਛੱਡ ਦਈਏ ਫਾਰ the time being, ਤਾਂ ਹੋਰਨਾਂ ਰਾਜਾਂ 'ਚ ਵੀ ਹੜ੍ਹ ਆਇਆ ਹੈਗਾ, ਪਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 31 ਅਗਸਤ ਦਾ ਲੈਟਰ ਦਾ ਅੱਜ ਤੁਸੀਂ ਦੇਖ ਲਓ ਅੱਜ ਕਿੰਨੀ ਤਰੀਕ ਹੋ ਚੁੱਕੀ ਹੈ, ਅੱਜ ਤੱਕ ਜਿਹੜਾ ਕੋਈ ਜਵਾਬ ਨਹੀਂ ਆਇਆ। ਅਸੀਂ ਮੰਗ ਕੀ ਕੀਤੀ ਸੀ ਕਿ ਕਿਸਾਨ ਦੇ ਲਈ, ਪੰਜਾਬ ਦੇ ਕਿਸਾਨ ਦੇ ਲਈ 50,000 ਰੁਪਇਆ ਪਰ ਹੈਕਟੇਅਰ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਮੰਗ ਕੀ ਕੀਤੀ ਸੀ ਕਿ 8 ਲੱਖ ਰੁਪਇਆ ਪ੍ਰਤੀ ਜੇਕਰ ਕਿਸੇ ਪਰਸਨ ਦੀ ਮੌਤ ਹੋ ਗਈ ਆ, ਕਿਸੇ ਵਿਅਕਤੀ ਦੀ ਮੌਤ ਹੋ ਗਈ ਆ, ਉਹਦੀ ਮੌਤ ਦੇ ਪੈਸੇ ਦਿੱਤੇ ਜਾਣ। ਅਸੀਂ ਐਕਸਗ੍ਰੇਸੀਆ ਗ੍ਰਾਂਟ ਜਿਹੜੀ ਆ, ਜੇ ਕਿਸੇ ਦੇ ਕੋਈ ਹੱਥ ਪੈਰ ਕੋਈ ਵੀ ਸਰੀਰ ਦਾ ਅੰਗ ਕੱਟ ਜਾਵੇ, ਉਹਦੇ ਲਈ 1.5 ਲੱਖ ਰੁਪਇਆ ਅਸੀਂ ਮੰਗ ਕੀਤੀ ਸੀਗੀ। ਇਹ ਸਾਰੀਆਂ ਮੰਗਾਂ ਅਸੀਂ ਲਿਖ ਕੇ ਭੇਜੀਆਂ ਸੀਗੀਆਂ, ਪਰ ਲੇਕਿਨ ਹਜੇ ਤੱਕ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਨਹੀਂ ਖਰਚੀ। ਅਸੀਂ ਕਿਹਾ ਸੀ ਜੇਕਰ ਕਿਸੇ ਦਾ ਕੋਈ ਦੁੱਧ ਦਿੰਦਾ ਪਸ਼ੂ ਮਰ ਜਾਂਦਾਗਾ, ਚਾਹੇ ਉਹ ਮੱਝ ਆ, ਗਾਂ ਗਾ, ਕੋਈ ਵੀ ਆ, ਤਾਂ ਉਹਦੇ ਲਈ ਘੱਟੋ ਘੱਟ 75,000 ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਭੇਜੇ। ਪਰ ਅਫਸੋਸ ਕਿ ਅੱਜ ਲਗਭਗ ਜੇ ਮੈਂ ਗੱਲ ਕਰਾਂ 25 ਦਿਨ ਬੀਤ ਜਾਣ ਤੋਂ ਬਾਅਦ ਵੀ, 25 ਦਿਨ ਬੀਤ ਜਾਣ ਤੋਂ ਬਾਅਦ ਵੀ ਸੈਂਟਰ ਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੈਂਟਰ ਦੇ ਮੰਤਰੀ ਜ਼ਰੂਰ ਆਏ, ਸੈਂਟਰ ਦੇ ਮੰਤਰੀ ਜ਼ਰੂਰ ਆਏ, ਆ ਕੇ ਇੱਥੇ ਉਹਨਾਂ ਜਿੱਥੇ ਫੋਟੋਆਂ ਖਿਚਾਈਆਂ ਉੱਥੇ ਸਾਡੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ। ਭਾਰਤੀ ਜਨਤਾ ਪਾਰਟੀ ਇਕਲੌਤੀ ਪਾਰਟੀ ਹੈ ਦੇਸ਼ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਜਿਹੜੀ ਹਮੇਸ਼ਾ ਹੀ ਲਾਸ਼ਾਂ ਤੇ ਰਾਜਨੀਤੀ ਕਰਦੀ ਆ, ਜਿਹੜੀ ਹਮੇਸ਼ਾ ਹੀ ਉਹਨਾਂ ਲੋਕਾਂ ਤੇ ਰਾਜਨੀਤੀ ਕਰਦੀ ਆ ਜਿਹੜੇ ਇਸ ਦੁਨੀਆ 'ਚ ਨਹੀਂ ਰਹਿੰਦੇ। ਅੱਜ ਸਾਡੇ ਕਿੰਨੇ ਵਿਅਕਤੀ ਦੀ ਮੌਤ ਹੋ ਚੁੱਕੀ ਆ ਤੇ ਪਰ ਲੇਕਿਨ ਉਹਨਾਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਲਈ ਦੋ, ਉਹਨਾਂ ਦੇ ਜ਼ਖਮਾਂ ਤੇ, ਉਹਨਾਂ ਦੇ ਪਰਿਵਾਰਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੇ ਲਈ ਦੋ ਸ਼ਬਦ ਤਾਂ ਬੋਲੇ ਨਹੀਂ ਇੱਕ, ਬਲਕਿ ਜਿਹੜਾ ਤਾਲਿਬਾਨੀ ਸਟੇਟ ਅਫਗਾਨਿਸਤਾਨ, ਉਹਨੂੰ ਰਾਹਤ ਪਹੁੰਚਾਈ ਹੈ। ਚੰਗੀ ਗੱਲ ਆ, ਚੰਗੀ ਗੱਲ ਆ ਕਿ ਇਨਸਾਨੀਅਤ ਦੇ ਨਾਤੇ ਰਾਹਤ ਪਹੁੰਚਣੀ ਚਾਹੀਦੀ ਆ, ਪਰ ਲੇਕਿਨ ਦੂਸਰੇ ਪਾਸੇ ਪੰਜਾਬ ਵੀ ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਹਮੇਸ਼ਾ ਸਮੇਂ-ਸਮੇਂ ਸਿਰ ਕੁਰਬਾਨੀਆਂ ਦਿੱਤੀਆਂ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ। ਜਦੋਂ ਹੁਣ ਵੀ ਰੀਸੈਂਟਲੀ ਮਈ ਦੇ ਮਹੀਨੇ ਦੇ ਵਿੱਚ ਵੱਡੀ ਟੈਨਸ਼ਨ ਜਿਹੜੀ ਆ ਪਾਕਿਸਤਾਨ ਦੇ ਨਾਲ ਖੜੀ, ਤੁਸੀਂ ਸਾਰਿਆਂ ਨੇ ਕਵਰ ਕੀਤਾ ਕਿ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਜੇ ਮਿਜ਼ਾਈਲ ਆਈ ਤਾਂ ਉਹ ਪੰਜਾਬ ਦੇ ਅੰਦਰ ਆਈ, ਸਭ ਤੋਂ ਪਹਿਲਾਂ ਜੇ ਕੋਈ ਡਰੋਨ ਦਾ ਹਮਲਾ ਹੋਇਆ ਤਾਂ ਪਠਾਨਕੋਟ 'ਚ ਹੋਇਆ, ਜੇ ਕੋਈ ਸਭ ਤੋਂ ਪਹਿਲਾਂ ਕਿਸੇ ਦਾ ਬੰਬ ਡਿੱਗੇ ਤਾਂ ਉਹ ਪੰਜਾਬ ਵੱਲ ਡਿੱਗੇ, ਜੇਕਰ ਜਹਾਜ਼ਾਂ ਦਾ ਲੜਾਈ ਹੋਈ ਤਾਂ ਉਹ ਸਾਡੇ ਬਾਰਡਰ ਤੇ ਹੋਈ, ਪੰਜਾਬ ਦੇ ਬਾਰਡਰ ਤੇ ਹੋਈ। ਸਾਡਾ 550 ਕਿਲੋਮੀਟਰ ਦਾ ਬਾਰਡਰ ਆ, ਪਰ ਮੈਂ ਸਮਝਦਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਅੱਖਾਂ 'ਚ ਹੰਝੂ ਤਾਂ ਕੀ ਆਉਣੇ ਸੀ। ਉਹ ਅੱਜ ਉਹ ਅਫਗਾਨਿਸਤਾਨ ਨੂੰ ਤਾਂ ਮਦਦ ਦੇਣ ਲਈ ਤੇਜ਼ੀ ਨਾਲ ਅੱਗੇ ਵਧ ਗਿਆ, ਪਰ ਪੰਜਾਬ ਉਹਨਾਂ ਨੂੰ ਦਿਖਾਈ ਨਹੀਂ ਦਿੱਤਾ ਹੈਗਾ। ਸੋ ਲਗਾਤਾਰ ਕੇਂਦਰ ਸਰਕਾਰ ਡਰਾਮੇ ਕਰ ਰਹੀ ਆ। ਅੱਜ ਵੀ ਅਸੀਂ 25ਵੇਂ 26ਵੇਂ ਦਿਨ ਬਾਅਦ ਮੈਂ ਇਹੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦਾ, ਠੀਕ ਆ, ਤੁਹਾਡੇ ਹਮਦਰਦੀ ਦੇ ਸ਼ਬਦਾਂ ਦੀ ਸਾਨੂੰ ਕੋਈ ਲੋੜ ਨਹੀਂ, ਤੁਹਾਡੇ ਹਮਦਰਦੀ ਦੇ ਸ਼ਬਦ ਮੁੱਕ ਚੁੱਕੇ ਨੇ ਪੰਜਾਬ ਦੇ ਲਈ, ਕਿਉਂਕਿ ਭਾਰਤੀ ਜਨਤਾ ਪਾਰਟੀ ਉਹ ਜਮਾਤ ਆ ਜਿਹੜੀ ਰੱਜ ਕੇ ਦਿਲੋਂ ਪੰਜਾਬ ਨੂੰ ਨਫ਼ਰਤ ਕਰਦੀ ਆ, ਜਿਹੜੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਨਫ਼ਰਤ ਕੀਤੀ ਆ। ਪਰ ਘੱਟੋ ਘੱਟ ਜਿਹੜਾ ਸਾਡਾ ਬਣਦਾ ਪੈਸਾ ਉਹ ਤਾਂ ਦੇ ਦਿਓ, ਜਿਹੜਾ ਸਾਡਾ 60,000 ਕਰੋੜ ਰੁਪਇਆ ਬਣਦਾ ਉਹ ਤਾਂ ਜਾਰੀ ਕਰ ਦਿਓ। ਅੱਜ 26 ਦਿਨ ਹੋ ਚੁੱਕੇ ਨੇ, 26 ਦਿਨਾਂ ਦੇ ਅੰਦਰ ਤੁਹਾਡੀ ਇੱਕ ਵੀ ਟੀਮ ਨੇ ਆ ਕੇ ਇਹ ਅਸੈਸ ਨਹੀਂ ਕੀਤਾ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ। ਕਹਿੰਦੇ 3 ਟੀਮਾਂ ਭੇਜਤੀਆਂ, 4 ਟੀਮਾਂ ਭੇਜਤੀਆਂ, ਇੱਕ ਵੀ ਟੀਮ ਨੇ ਆ ਕੇ ਕਿਸੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਨਹੀਂ ਕੀਤੀ ਹੈਗੀ, ਬਲਕਿ ਕਿਤੇ ਨਾ ਕਿਤੇ ਆਪਦੇ ਅੰਕੜੇ ਇਕੱਠੇ ਕਰਦੇ ਫਿਰਦੇ, ਜਦ ਕਿ ਸਾਰੇ ਅੰਕੜੇ ਆਨਰੇਬਲ ਸਾਡੇ ਡਿਪਟੀ ਕਮਿਸ਼ਨਰ, ਸਾਡੇ ਚੀਫ ਸੈਕਟਰੀ ਸਾਰਿਆਂ ਕੋਲੇ ਪਹੁੰਚ ਰਹੇ ਨੇ, ਕਿਉਂਕਿ ਹਜੇ ਨੁਕਸਾਨ ਜਿਹੜਾ ਉਹ ਕੰਟੀਨਿਊ ਜਾਰੀ ਆ। ਹਜੇ ਅੱਜ ਮੈਂ ਦੇਖ ਰਿਹਾ ਸੀ ਕਿ ਘੱਗਰ ਦਾ ਜਿਹੜਾ ਲੈਵਲ ਆ ਉਹ 750.5 ਤੇ ਪਹੁੰਚ ਚੁੱਕਿਆ ਸੀ। ਮੈਂ ਡੇਂਜਰ ਲੈਵਲ ਉਹਦਾ 747 ਪੁਆਇੰਟ ਆ, ਪਰ ਲੇਕਿਨ ਉਹਦਾ 750.5 ਨੂੰ ਕ੍ਰਾਸ ਕਰ ਗਿਆ ਸੀਗਾ। ਅੱਜ ਵੀ ਮੈਂ ਸਮਝਦਾ ਸਾਡੇ ਤੇ ਖਤਰਾ ਉਸੇ ਤਰ੍ਹਾਂ ਪੂਰਾ ਮਾਲਵੇ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਮੰਡਰਾ ਰਿਹਾ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਨੇ ਹਜੇ ਵੀ ਉਹ ਇਸ ਹੜ੍ਹਾਂ ਉੱਪਰ ਵੀ ਜਿਹੜੀ ਆਪਣੀ ਸਿਆਸੀਆਂ ਰੋਟੀ ਸੇਕਣ ਦੀ ਗੱਲ ਕਰਦੇ ਨੇਗੇ, ਕਹਿੰਦੇ ਕਿ ਹੜ੍ਹ ਤਾਂ ਜਿਹੜੇ ਨੇਗੇ ਉਹ ਮਾਈਨਿੰਗ ਕਰਕੇ ਆਏ ਨੇ।
ਤੁਸੀਂ ਪੰਜਾਬ ਦੀ ਗੱਲ ਛੱਡ ਦਿਓ, ਤੁਹਾਨੂੰ ਸਮਝ ਨਹੀਂ ਆਉਂਦੀ, ਹਿਮਾਚਲ ਚ ਆਏ ਨੇ, ਜੰਮੂ ਕਸ਼ਮੀਰ ਚ ਆਏ ਨੇ, ਉੱਤਰਾਖੰਡ ਚ ਆਏ ਨੇ, ਕੋਈ ਰਿਪੋਰਟ ਹੈ ਉਹਨਾਂ ਕੋਲੇ? ਕੋਈ ਉਹਨਾਂ ਕੋਲੇ ਕਿਸੇ ਦੀ ਰਿਪੋਰਟ ਹੈ? ਬਗੈਰ ਤੱਥਾਂ ਤੋਂ ਕਹਿ ਕੇ ਚਲੇ ਗਏ, ਕਿਉਂਕਿ ਦੇਣਾ ਕੁਝ ਨਹੀਂ ਸੀ, ਪੰਜਾਬ ਨੂੰ ਬਲੇਮ ਕਰਨਾ ਸੀ, ਪੰਜਾਬ ਸਰਕਾਰ ਨੂੰ ਬਲੇਮ ਕਰਨਾ ਸੀ, ਜੋ ਝੂਠ ਬੋਲ ਕੇ ਬਣਦੇ ਬਣੇ ਤੁਰਦੇ ਬਣੇ। ਸੋ ਮੇਰੀ ਤਾਂ ਇੱਕ ਵਾਰ ਫੇਰ ਸਨਿਮਰ ਬੇਨਤੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਵੀ ਹਿੱਸਾ ਗਾ, ਪੰਜਾਬ ਉਹ ਸੂਬਾ ਗਾ ਜਿਹੜਾ ਹਮੇਸ਼ਾ ਹੀ ਹਿੱਕ ਤਾਣ ਕੇ, ਹਿੱਕ ਡਾਹ ਕੇ, ਚਾਹੇ ਸਾਡਾ ਜਵਾਨ ਆ, ਚਾਹੇ ਸਾਡਾ ਬਜ਼ੁਰਗ ਆ, ਚਾਹੇ ਸਾਡਾ ਛੋਟੇ ਬੱਚੇ ਨੇ, ਚਾਹੇ ਸਾਡੀ ਮਾਂ, ਚਾਹੇ ਸਾਡੀ ਭੈਣ ਆ, ਉਹ ਦੇਸ਼ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਖੜਾ ਗਾ ਔਰ ਖੜਾ ਰਹੂਗਾ ਔਰ ਖੜਾ ਰਹੂਗਾ। ਪਰ ਲੇਕਿਨ ਪੰਜਾਬ ਦੇ ਨਾਲ ਇਨਸਾਫ, ਅੱਜ ਪੰਜਾਬੀ, ਹਰ ਇੱਕ ਪੰਜਾਬੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ। ਅਸੀਂ ਕਹਿੰਦੇ ਆ ਸਾਡਾ ਬਣਦਾ ਬਕਾਇਆ ਜਿਹੜਾ ਪੈਂਡਿੰਗ ਪਿਆ ਉਹੀ ਦੇ ਦਿਓ, ਉਹੀ ਸਾਡਾ ਜਾਰੀ ਕਰ ਦਿਓ। ਜਦੋਂ ਨਵੇਂ ਅੰਕੜੇ ਆਉਣਗੇ ਬਾਅਦ ਚ ਦੱਸ ਦਿਆਂਗੇ, ਜਿਹੜਾ ਪੁਰਾਣਾ ਘੱਟੋ ਘੱਟ ਉਹ ਜਾਰੀ ਕਰ ਦਿਓ। ਪਰ ਅਫਸੋਸ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਲਈ ਮੈਨੂੰ ਲੱਗਦਾਗਾ ਕਿ ਦੂਸਰੇ ਸੂਬੇ ਜਿਹੜੇ ਨੇ ਉਹ ਇੰਪੋਰਟੈਂਟ ਰੱਖਦੇ ਨੇ, ਪੰਜਾਬ ਨਹੀਂ ਰੱਖਦਾ। ਪਰ ਮੈਂ ਫੇਰ ਕਹਿਣਾ ਕਿ ਹਮਦਰਦੀ ਦੇ ਤੌਰ ਤੇ ਸਾਰੇ ਲੋਕਾਂ ਨਾਲ ਖੜਨਾ ਚਾਹੀਦਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ, ਉਹਦੀ ਨੈਸ਼ਨਲ ਲੀਡਰਸ਼ਿਪ ਨੇ ਇੱਕ ਵੀ ਸ਼ਬਦ ਜਿਹੜਾ ਉਹ ਹਮਦਰਦੀ ਭਰਿਆ ਪੰਜਾਬ ਜਾਂ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ।